CM ਮਾਨ ਵੱਲੋਂ ਅੰਮ੍ਰਿਤਪਾਲ ਨੂੰ ਲੈ ਕੇ ਹੁਣ ਨਵੀਂ ਪਲੈਨਿੰਗ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਉੱਥੇ ਜੇਲ੍ਹ ਦੇ ਵਿੱਚ ਪੱਕਾ ਟੰਗਣ ਦੇ ਲਈ ਜਾਣਬੁੱਝ ਕੇ ਹੁਣ ਝੂਠੇ ਬਿਆਨ ਦਿੱਤੇ ਜਾ ਰਹੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੰਮ੍ਰਿਤਪਾਲ ਤੋਂ ਮੇਰੀ ਜਾਨ ਨੂੰ ਖਤਰਾ ਹੈ ਤੇ ਇਹ ਬਿਆਨ ਜਾਣਬੁੱਝ ਕੇ ਦੇ ਕੇ ਉੱਥੇ ਹੀ ਜਿਹੜੀ ਕਿ ਨਵੀਂ ਸਾਜ਼ਿਸ਼ ਘੜੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ। ਜਗਮੀਤ ਸਿੰਘ ਬਰਾੜ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਲਈ ਸੰਸਦ ਚੁਣ ਲਿਆ ਹੈ ਤਾਂ ਹੁਣ ਅੰਮ੍ਰਿਤਪਾਲ ਨੂੰ ਰਿਹਾ ਕਰਨਾ ਚਾਹੀਦਾ ਹੈ ਤੇ ਜਾਣਬੁੱਝ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਾਣਬੁੱਝ ਕੇ ਜਿਹੜੀ ਕਿ ਨਵੀਂ ਸਾਜ਼ਿਸ਼ ਚੱਲੀ ਜਾ ਰਹੀ ਹੈ ਤੇ ਜਾਣਬੁੱਝ ਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ ਤੇ ਜੇਲ੍ਹ 'ਚ ਪੱਕਾ ਟੰਗਣ ਦੇ ਲਈ ਜਾਣਬੁੱਝ ਕੇ ਹੁਣ ਨਵੀਆਂ ਪਲੈਨਿੰਗਾਂ ਬਣਾਈਆਂ ਜਾ ਰਹੀਆਂ ਨੇ। ਦੂਜੇ ਪਾਸੇ ਬੰਦੀ ਸਿੰਘਾਂ ਦਾ ਪੱਖ ਵੀ ਰੱਖਿਆ ਗਿਆ ਤੇ ਕੁਝ ਨਿਸ਼ਾਨੇ ਹੋਰ ਵੀ ਸਾਧੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਜਗਮੀਤ ਸਿੰਘ ਬਰਾੜ ਦਾ ਹੋਰ ਕੀ ਕਹਿਣਾ।
ਪੰਜਾਬ ਦਾ ਮੁੱਖ ਮੰਤਰੀ ਇਹ ਕਹੇ, ਐਫੀਡੇਵਿਟ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਰਿਹਾ ਨਾ ਕੀਤਾ ਜਾਏ ਕਿਉਂਕਿ ਮੇਰੀ ਜਾਨ ਨੂੰ ਇਸ ਤੋਂ ਖਤਰਾ ਹੈ। ਕਿਉਂ? ਅਕੇ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਹੈ, ਮੀਟਿੰਗਾਂ 'ਚ ਚੱਲਦਾ ਹੈ, ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮ ਬੰਦ ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ। ਇਹ ਕਹਿਣ ਵਿੱਚ ਕੀ ਪਾਪ ਹੈ? ਇਹ ਕਹਿਣ ਵਿੱਚ NSA ਲਾ ਕੇ ਦੁਬਾਰਾ elected president, elected MP, elected ਲੋਕਾਂ ਦਾ ਨੁਮਾਇੰਦਾ ਜੋ 3 ਲੱਖ ਵੋਟ ਤੇ ਜਿੱਤਿਆ ਹੋਵੇ, ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ, ਜੰਮੂ ਕਸ਼ਮੀਰ ਦੇ ਮੈਂਬਰ ਆਫ ਪਾਰਲੀਮੈਂਟ ਨੂੰ ਬੇਲ ਦਿੱਤੀ ਜਾ ਸਕਦੀ ਹੈ, ਕਿਉਂ ਦਿੱਤੀ ਹੈ ਬੇਲ? ਕਿਉਂਕਿ ਨੈਸ਼ਨਲ ਕਾਨਫਰੰਸ ਫਾਰੂਕ ਅਬਦੁੱਲਾ ਔਰ ਮਹਿਬੂਬਾ ਮੁਫਤੀ ਨੂੰ ਹਰਾਉਣਾ ਹੈ, ਉਥੇ ਬੀਜੇਪੀ ਨੂੰ ਸੱਤਾ ਵਿੱਚ ਲਿਆਉਣਾ ਹੈ, ਇਸ ਕਰਕੇ ਉਹਨੂੰ ਬੇਲ ਦੇ ਦਿੱਤੀ ਗਈ। ਲੇਕਿਨ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਨਹੀਂ ਦਿੱਤੀ ਗਈ। ਇਹੀ ਹਾਲ ਸੈਂਟਰ ਦੇ ਵਿੱਚ ਜਦੋਂ ਭੁੱਲਰ ਸਾਹਿਬ ਦੀ ਫਾਂਸੀ ਦੀ ਗੱਲ ਆਈ, ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਔਰ ਮੁੱਖ ਮੰਤਰੀ ਨੇ ਉਹ ਵੀ ਦਸਤਖਤ ਨਹੀਂ ਕੀਤੇ। ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਦਗੀ ਵਿੱਚ ਰਹਿਣ ਵਾਲੇ, ਗੁਰੂ ਦੇ ਭਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਸ 100ਵੀਂ ਸ਼ਤਾਬਦੀ ਤੇ ਅੱਜ ਪੰਜਾਬ ਦਾ ਅਕਾਲੀ ਦਲ, ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ, ਇਹ ਉਪਰਾਲਾ ਸ਼ਲਾਘਾਯੋਗ ਹੈ। ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਸਿੰਘ ਸਾਹਿਬ, ਆ ਲਾਸਟ ਗੱਲ ਕਰ ਰਹੀ ਹੈ, ਸੌਰੀ, ਇਹ ਮਹੱਤਵਪੂਰਨ ਗੱਲ ਹੈ, ਇਹ ਗੱਲ ਦੁਨੀਆ 'ਚ ਜਾਣੀ ਹੈ। ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ, ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਦੋਂ ਤਨਖਾਹੀਆ ਕਰਾਰ ਦੇ ਚੁੱਕੇ ਹੋਣ, ਪੰਥ ਦਾ ਕੋਈ ਵੀ ਵਿਅਕਤੀ ਹੋਵੇ, ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਸ ਸੰਸਾਰ ਵਿੱਚ ਨਹੀਂ ਮਿਲ ਸਕਦੀ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਿੱਖ ਕੌਮ ਦੇ ਇੰਟੈਲੈਕਚੁਅਲ, ਜਦੋਂ ਆਨੰਦ ਮੈਰਿਜ ਐਕਟ ਦੀ ਗੱਲ ਆਈ, ਜਦੋਂ ਗੁਰਦੁਆਰਾ ਐਕਟ ਦੀ ਗੱਲ ਆਈ, ਭਾਈ ਗਿਆਨ ਸਿੰਘ ਇਕੱਠਾ ਹੋਇਆ, ਭਾਈ ਕਾਹਨ ਸਿੰਘ ਇਕੱਠੇ ਹੋਏ, ਭਾਈ ਸਾਹਿਬ ਭਾਈ ਅਰਜਨ ਸਿੰਘ ਬਾਗੜੀਆਂ ਉਹ ਇਕੱਤਰ ਹੋਏ, ਪੰਜ ਦਿਮਾਗਾਂ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ। ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹਨਾਂ ਵਿਦਵਾਨਾਂ ਨੂੰ ਜਿਹੜੇ ਜਥੇਦਾਰ ਟੌਹੜਾ ਸਾਹਿਬ ਕੋਲੇ ਸਭ ਤੋਂ ਵੱਧ ਆਇਆ ਕਰਦੇ ਸਨ, ਉਹਨਾਂ ਅੰਦਰ ਦਰਦ ਤੇ ਦੁੱਖ ਤੇ ਪੀੜਾ ਹੈ। ਉਹਨਾਂ ਦੇ ਇੱਕ ਸ਼ਾਇਰ ਜੋ ਟੌਹੜਾ ਸਾਹਿਬ ਦੇ ਬਹੁਤ ਨੇੜੇ ਸਨ, ਗੁਰਨੈਬ ਸਿੰਘ, ਉਹਦੀ ਇੱਕ ਕਵਿਤਾ ਹੈ ਕਿ ਰਾਮ ਲੱਲਾ, ਰਾਮ ਲੱਲਾ, ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ। ਰਾਮ ਲੱਲਾ, ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ, ਪਰ ਇਨਸਾਫ ਕਿੱਥੇ ਹੈ ਰਾਮ ਲੱਲਾ? ਤੇਰੇ ਦੇਸ਼ ਵਿੱਚ ਸਾਡੇ ਲਈ, ਅਕਲੀਅਤਾਂ ਲਈ, ਪ੍ਰਵਾਸ ਦੇ ਉਜੜੇ ਬੰਦਿਆਂ ਲਈ, ਜਿਨ੍ਹਾਂ ਦੀ ਮਾਤ ਭੂਮੀ, ਮਾਤ ਭਾਸ਼ਾ ਆਉਣ ਵਾਲੇ 100 ਵਰਿਆਂ ਵਿੱਚ ਖਤਮ ਹੋਣ ਜਾ ਰਹੀ ਹੈ, ਵੱਡੀਆਂ ਚੁਣੌਤੀਆਂ ਹਨ। ਆਓ ਰਲ ਮਿਲ ਕੇ ਇਹਨਾਂ ਚੁਣੌਤੀਆਂ ਤੇ ਮੁੱਦਿਆਂ ਤੇ ਆਧਾਰਿਤ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ, ਅਕਾਲੀ ਦਲ ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ।